ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਨਿਊਜ਼, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਹਲਕਿਆਂ ਦੇ ਵਿੱਚ ਜੋ ਪ੍ਰਚਾਰ ਕੀਤਾ ਜਾ ਰਿਹਾ ਹੈ, ਉਸੇ ਪ੍ਰਚਾਰ ਨੂੰ ਅੱਜ ਸ਼ਹੀਦ ਊਧਮ ਸਿੰਘ ਦੇ ਜਨਮ ਜੋ ਸ਼ਹੀਦੀ ਦਿਹਾੜੇ ਦੇ ਉੱਪਰ ਸੁਨਾਮ ਦੇ ਵਿੱਚ ਇੱਕ ਰੈਲੀ ਰੱਖੀ ਗਈ। ਉਸ ਰੈਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਸੰਬੋਧਨ ਕਰਨਾ ਸੀ, ਪਰ ਉਹ ਰੈਲੀ ਅਸਫਲ ਹੋ ਗਈ। ਕੁਰਸੀਆਂ ਖਾਲੀ ਰਹਿ ਗਈਆਂ, ਲੋਕ ਨਹੀਂ ਪਹੁੰਚੇ, ਜਿਸ ਨੂੰ ਲੈ ਕੇ ਜੋ ਸਟੇਜ ਸੈਕਟਰੀ ਦੇ ਵੱਲੋਂ ਵਾਰ-ਵਾਰ ਲੋਕਾਂ ਨੂੰ ਇਹੀ ਕਿਹਾ ਜਾਂਦਾ ਰਿਹਾ ਕਿ ਕੁਰਸੀਆਂ ਤੇ ਆ ਕੇ ਬੈਠੋ, ਪਰ ਕੁਰਸੀਆਂ ਖਾਲੀ ਰਹੀਆਂ, ਜਿਸ ਕਰਕੇ ਆਮ ਆਦਮੀ ਪਾਰਟੀ ਦੀ ਉਹ ਸਾਰੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਫੂਕ ਨਿਕਲ ਗਈ। ਜੋ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਉਹ ਦਿਖਾਵਾਂਗੇ ਕਿ ਕਿਸ ਤਰ੍ਹਾਂ ਸਟੇਜ ਸੈਕਟਰੀ ਜੋ ਕੁਝ ਲੋਕ ਰਾਹਗੀਰ ਜਾ ਰਹੇ ਨੇ, ਉਹਨਾਂ ਨੂੰ ਬੈਠਣ ਲਈ ਕਹਿ ਰਹੇ ਨੇ, ਜੋ ਆਮ ਆਦਮੀ ਪਾਰਟੀ ਦੀ ਰੈਲੀ ਦੇ ਵਿੱਚ ਲੋਕ ਜਾਣਾ ਬੰਦ ਕਰ ਗਏ ਨੇ। ਸੋ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਅਪਡੇਟ ਪਹੁੰਚ ਸਕੇ। ਸੋ ਸੁਨਾਮ ਦੇ ਵਿੱਚ ਜੋ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਦੇ ਉੱਪਰ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਰੈਲੀ ਕਰਵਾਈ ਜਾ ਰਹੀ ਸੀ, ਜਿਸ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜੋ ਵੱਡਾ ਪ੍ਰਚਾਰ ਕੀਤਾ ਜਾ ਰਿਹਾ ਹੈ, ਕਰੋੜਾਂ ਰੁਪਏ ਖਰਚ ਕੀਤੇ ਜਾ ਰਹੇ ਨੇ, ਵੱਡੇ ਵੱਡੇ ਇਸ਼ਤਿਹਾਰ ਲਾਏ ਜਾ ਰਹੇ ਨੇ ਔਰ ਪਿੰਡਾਂ ਦੇ ਵਿੱਚ ਆਪ ਦੇ ਵਿਧਾਇਕ, ਆਪ ਦੇ ਮੰਤਰੀ, ਆਪ ਦੇ ਲੀਡਰ ਜਾ ਕੇ ਜੋ ਚੋਣ ਪ੍ਰਚਾਰ ਦੇ ਜ਼ਰੀਏ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਉੱਥੇ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ। ਦੂਸਰੇ ਪਾਸੇ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਆਪ ਦਾ ਵਿਰੋਧ ਹੋ ਰਿਹਾ ਹੈ। ਆਪ ਦੇ ਮੰਤਰੀਆਂ ਦੇ, ਵਿਧਾਇਕਾਂ ਦੇ ਪਿੰਡਾਂ ਦੇ ਵਿੱਚ ਬੈਨ ਕਰ ਦਿੱਤੇ ਗਏ ਨੇ, ਉਹਨਾਂ ਦੀਆਂ ਐਂਟਰੀਆਂ ਬੰਦ ਕਰ ਦਿੱਤੀਆਂ ਗਈਆਂ ਨੇ, ਜਿਸ ਨੂੰ ਲੈ ਕੇ ਅੱਜ ਕੇਜਰੀਵਾਲ ਔਰ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਵਿੱਚ ਜੋ ਸੁਨਾਮ ਦੇ ਵਿੱਚ ਇੱਕ ਵੱਡੀ ਰੈਲੀ ਕਰਨ ਜਾ ਰਹੇ ਸੀ, ਬੱਸਾਂ ਲਾ ਦਿੱਤੀਆਂ ਗਈਆਂ ਲੋਕਾਂ ਨੂੰ ਉੱਥੇ ਲਿਆਉਣ ਵਾਸਤੇ, ਪਰ ਪਿੰਡਾਂ ਦੇ ਵਿੱਚੋਂ ਲੋਕ ਨਹੀਂ ਗਏ। ਜੇਕਰ ਉੱਥੇ ਦੇਖੇ ਗਏ ਤਾਂ ਸਿਰਫ ਕੁਝ ਨਾ ਕੁਝ ਕਰਮਚਾਰੀ ਜ਼ਰੂਰ ਉੱਥੇ ਪਹੁੰਚੇ ਹੋਏ ਸੀ, ਕਿਉਂਕਿ ਸਰਕਾਰ ਜਿਹੜੀ ਆਪਣੇ ਕਰਮਚਾਰੀਆਂ ਦੇ ਉੱਪਰ ਦਬਾਅ ਬਣਾਉਂਦੀ ਹੈ ਔਰ ਕਰਮਚਾਰੀ ਵੀ ਉੱਥੇ ਕੁਰਸੀਆਂ ਉੱਪਰ ਬੈਠੇ ਨਜ਼ਰ ਨਹੀਂ ਆਏ। ਸੋ ਪੰਜਾਬ ਪੁਲਿਸ ਦੇ ਕੁਝ ਨੌਜਵਾਨ ਜਿਹੜੇ ਸੀ ਉੱਥੇ ਗਏ ਹੋਏ ਸੀ, ਡਿਊਟੀ ਕਰ ਰਹੇ ਸੀ, ਉਹ ਵੀ ਪਿੱਛੇ ਨੂੰ ਮੁੜਦੇ ਨਜ਼ਰ ਆਏ, ਜੋ ਕੁਰਸੀਆਂ ਖਾਲੀ ਰਹਿ ਗਈਆਂ। ਖਾਲੀ ਕੁਰਸੀਆਂ ਨੂੰ ਭਾਸ਼ਣ ਦੇਣਾ ਜੋ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਠੀਕ ਨਹੀਂ ਸਮਝਿਆ, ਜਿਸ ਕਰਕੇ ਉਹ ਪੰਜਾਬ ਦੇ ਦੌਰੇ ਤੇ ਆਉਣ ਤੋਂ ਪਹਿਲਾਂ ਜੋ ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਬਖੇੜਾ ਖੜ੍ਹਾ ਹੋ ਗਿਆ ਕਿ ਪੰਜਾਬ ਦੇ ਲੋਕ ਇੱਕੋ ਦਮ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੜਕਾਂ ਦੇ ਉੱਪਰ ਖੜ੍ਹ ਕੇ ਸੁਣਦੇ ਸੀ, ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਦੀ ਇੱਕ ਨਜ਼ਰ ਦੇਖਣ ਵਾਸਤੇ ਤਰਸਦੇ ਸੀ, ਉਹ ਲੋਕ ਹੁਣ ਇੰਨੀ ਜਲਦੀ ਮੋਹ ਭੰਗ ਕਿਉਂ ਹੋ ਗਿਆ ਲੋਕਾਂ ਦਾ? ਕਿਉਂ ਲੋਕ ਆਮ ਆਦਮੀ ਪਾਰਟੀ ਝਾੜੂ ਦਾ ਪਾਸਾ ਛੱਡ ਗਏ ਨੇ? ਕਿਉਂਕਿ 2027 ਦੀਆਂ ਚੋਣਾਂ ਲਗਭਗ ਇੱਕ ਸਾਲ ਬਾਕੀ ਰਹਿ ਗਿਆ, ਪਰ ਲੋਕ ਪਾਸਾ ਕਰ ਗਏ, ਲੋਕ ਕਿਨਾਰਾ ਕਰ ਗਏ ਨੇ। ਲੋਕ ਸਭਾ ਚੋਣਾਂ ਤੋਂ ਲੈ ਕੇ ਅੱਜ ਤੱਕ ਆਮ ਆਦਮੀ ਪਾਰਟੀ ਦੀਆਂ ਰੈਲੀਆਂ ਅਸਫਲ ਹੋ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਵਿੱਚ ਲੋਕ ਜਿਹੜੇ ਰੈਲੀਆਂ ਵਿੱਚ ਨਹੀਂ ਜਾ ਰਹੇ, ਜੋ ਧੱਕੇ ਦੇ ਨਾਲ ਲੋਕਾਂ ਨੂੰ ਲਿਜਾਇਆ ਜਾ ਰਿਹਾ, ਪਰ ਲੋਕ ਅੱਜ ਪੰਜਾਬ ਦੇ ਵਿੱਚ ਜਾਗ ਗਏ ਨੇ। ਲੋਕਾਂ ਨੂੰ ਪਤਾ ਲੱਗ ਚੁੱਕਿਆ ਕਿ ਝੂਠਾਂ ਦੀ ਸਰਕਾਰ ਹੈ, ਝੂਠ ਬੋਲ ਕੇ ਸਰਕਾਰ ਬਣਾਈ ਗਈ। ਸਭ ਤੋਂ ਵੱਧ ਬੀਬੀਆਂ ਨੂੰ ਜਿਹੜਾ ਠੱਗਿਆ ਗਿਆ, ਬੀਬੀਆਂ ਨੂੰ 1000 ਰੁਪਇਆ ਦੇਣ ਵਾਸਤੇ ਜੋ ਐਲਾਨ ਕੀਤਾ ਗਿਆ ਸੀ, ਲੇਕਿਨ ਅੱਜ ਤੱਕ ਬੀਬੀਆਂ ਨੂੰ 1000 ਰੁਪਇਆ ਨਹੀਂ ਦਿੱਤਾ ਗਿਆ, ਜਦੋਂ ਕਿ ਪਿਛਲੀ ਰਕਸ਼ਾ ਬੰਧਨ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਐਲਾਨ ਕੀਤਾ ਸੀ ਕਿ 1000 ਰੁਪਇਆ ਸਰਕਾਰ ਦੇਵੇਗੀ ਔਰ 100 ਰੁਪਇਆ ਮੈਂ ਆਪਣੇ ਵੱਲੋਂ ਦੇਵਾਂਗਾ, ਟੋਟਲ 1100 ਰੁਪਇਆ ਦੇਵਾਂਗਾ। ਪਰ ਨਾ 1100 ਮਿਲਿਆ, ਨਾ 1000 ਮਿਲਿਆ, ਨਾ 100 ਮਿਲਿਆ। ਸੋ ਇਸ ਨੂੰ ਲੈ ਕੇ ਬੀਬੀਆਂ ਦੇ ਵਿੱਚ ਬਹੁਤ ਵੱਡਾ ਰੋਸ ਜਤਾਇਆ ਜਾ ਰਿਹਾ। ਬੀਬੀਆਂ ਨੇ ਰੈਲੀਆਂ ਵਿੱਚ ਜਾਣਾ ਬੰਦ ਕਰਤਾ। ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੁਝ ਲੀਡਰ ਨੇ, ਉਹਨਾਂ ਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ, ਕਿਉਂਕਿ ਝੂਠ ਜਿਹੜਾ ਹੈ ਉਹ ਸਭ ਪਾਸੇ ਭਾਰੀ ਹੈ। ਜੋ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਵਾਸਤੇ ਜੋ ਉਸ ਸਮੇਂ ਵੱਡੇ ਵਾਅਦੇ ਕੀਤੇ ਗਏ ਸੀ, ਜਿਵੇਂ ਹੀ ਅੱਜ 645 PTI ਟੀਚਰਾਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ, ਜਿਹੜੇ ਕਿ ਮੂੰਹ ਬੋਲੀ ਭੈਣ ਸੀ ਮੁੱਖ ਮੰਤਰੀ ਭਗਵੰਤ ਮਾਨ ਦੀ, ਜੋ ਉਹਨਾਂ ਨੂੰ ਵੀ ਅੱਜ ਨਜ਼ਰਬੰਦ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਟੀਚਰਾਂ ਦੇ ਵੱਲੋਂ, ਬੇਰੁਜ਼ਗਾਰ ਜਿਹੜੇ ਸੀ ਉਹਨਾਂ ਦੇ ਵੱਲੋਂ ਵੀ ਉੱਥੇ ਵਿਰੋਧ ਕਰ ਦਿੱਤਾ ਜਾਣਾ ਸੀਗਾ। ਸੋ ਆਮ ਆਦਮੀ ਪਾਰਟੀ ਦੀ ਇਸ ਰੈਲੀ ਨੂੰ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿਸ ਤਰ੍ਹਾਂ ਸਾਰੀਆਂ ਕੁਰਸੀ ਖਾਲੀ ਪਈਆਂ ਨੇ ਔਰ ਸਟੇਜ ਸੈਕਟਰੀ ਕਿਵੇਂ ਬੋਲ ਕੇ ਦੱਸ ਰਿਹਾ ਹੈ।
ਉਹ ਸਾਰੇ ਵੀ ਰਿਕੁਐਸਟ ਹੈ ਕਿ ਉਹ ਆ ਕੇ ਕੁਰਸੀਆਂ ਤੇ ਬੈਠਣ ਤੇ ਸਾਰੇ ਆਪਣੇ ਮੌਜੂਦ ਹਸਤੀਆਂ ਇੱਥੇ ਪਹੁੰਚਣਗੀਆਂ, ਤਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਆਪਾਂ ਇੱਥੇ ਸ਼ਾਮਲ ਹੋਈਏ। ਤਾਂ ਕਿਰਪਾ ਕਰਕੇ ਸਾਰਿਆਂ ਨੂੰ ਦੇਖੋ, ਜਿੰਨੇ ਵੀ ਆਪਾਂ ਖੜੇ ਹਾਂ, ਜੇ ਆਪਾਂ ਬੈਠੀਏ ਕੁਰਸੀਆਂ ਤੇ, ਹਨਾ, ਤਾਂ ਇਹ ਕੁਰਸੀਆਂ ਹੌਲੀ ਹੌਲੀ ਸਾਰੀਆਂ ਭਰ ਜਾਂਦੀਆਂ। ਇਸ ਲਈ ਆਪਾਂ ਸਾਰੇ ਇੱਕ ਦੂਜੇ ਨੂੰ ਦੇਖ ਕੇ ਕਿ ਉਹ ਆਊਗਾ, ਉਹ ਆਊਗਾ, ਇਸ ਤਰ੍ਹਾਂ ਨਾ ਕਰੀਏ। ਪਲੀਜ਼ ਆਪਾਂ ਬੈਠੀਏ ਤੇ ਆਪਾਂ ਇਸ ਪ੍ਰੋਗਰਾਮ ਨੂੰ ਅੱਗੇ ਅਗਾਈ ਕਰੀਏ। Thank you.
ਸੋ ਇਹ ਅੱਜ ਸੁਨਾਮ ਦੇ ਵਿੱਚ ਜੋ ਇਹ ਹੋਇਆ, ਇਸ ਤੋਂ ਪਹਿਲਾਂ ਮਾਨਸਾ ਦੇ ਵਿੱਚ ਇੱਕ ਰੈਲੀ ਕੀਤੀ ਗਈ ਸੀ। ਮਾਨਸਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਪਹੁੰਚਣਾ ਸੀ, ਪਰ ਉੱਥੇ ਵੀ ਜੋ ਇੱਕ ਸਮਾਜ ਸੇਵੀ ਨੇ ਉੱਥੋਂ ਦਾ ਜੋ ਵੀਡੀਓ ਜਾਰੀ ਕੀਤੀ, ਉੱਥੇ ਵੀ ਕੁਰਸੀਆਂ ਖਾਲੀ ਸੀਗੀਆਂ, ਉੱਥੇ ਵੀ ਲੋਕ ਨਹੀਂ ਪਹੁੰਚੇ ਹੋਏ ਸੀ। ਸੋ ਪੰਜਾਬ ਦੇ ਵੱਖ-ਵੱਖ ਸਥਾਨਾਂ 'ਤੇ ਜਿੱਥੇ ਹੁਣ ਇਹ ਰੈਲੀਆਂ ਕੀਤੀਆਂ ਜਾਂਦੀਆਂ ਨੇ, ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਨੇ ਉਹ ਪੂਰਾ ਜ਼ੋਰ ਲਾਉਂਦੇ ਨੇ ਲੋਕਾਂ ਨੂੰ ਲਿਆਉਣ ਵਾਸਤੇ, ਪਰ ਲੋਕ ਜਿਹੜੇ ਨੇ ਉਹ ਉਹਨਾਂ ਰੈਲੀਆਂ ਵਿੱਚ ਨਹੀਂ ਜਾ ਰਹੇ। ਸੋ ਲੋਕਾਂ ਦੇ ਵੱਲੋਂ ਜੋ ਝਾੜੂ ਪਾਰਟੀ, ਆਮ ਆਦਮੀ ਪਾਰਟੀ ਦਾ ਹੁਣ ਵਿਰੋਧ ਕੀਤਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਵੱਡੇ ਵਾਅਦੇ ਕੀਤੇ ਸੀ, ਪਰ ਉਹ ਵਾਅਦਿਆਂ 'ਤੇ ਖਰੀ ਨਹੀਂ ਉਤਰੀ, ਜਿਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ 2027 ਦੇ ਵਿੱਚ ਸਰਕਾਰ ਬਣਾਉਣ ਲਈ ਵੀ ਬਹੁਤ ਹੁਣ ਕੁਝ ਸੋਚਣਾ ਪਵੇਗਾ। ਜੇਕਰ ਇੱਕ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਕੰਮ ਨਾ ਕੀਤੇ, ਆਮ ਆਦਮੀ ਪਾਰਟੀ ਨੇ ਲੋਕਾਂ ਦੀਆਂ ਆਸਾਂ ਦੇ ਮੁਤਾਬਕ ਜੋ ਵਾਅਦੇ ਕੀਤੇ ਸੀ ਉਹ ਪੂਰੇ ਨਾ ਕੀਤੇ, ਤਾਂ ਆਮ ਆਦਮੀ ਪਾਰਟੀ ਨੂੰ ਲੋਕ ਕਾਂਗਰਸ ਵਾਂਗੂ ਚੱਲਦਾ ਕਰਨਗੇ। ਜਿਸ ਤਰ੍ਹਾਂ ਕਾਂਗਰਸ ਪਾਰਟੀ ਨੇ 2017 ਦੇ ਵਿੱਚ ਲੋਕਾਂ ਨਾਲ ਝੂਠ ਬੋਲ ਕੇ ਸਰਕਾਰ ਬਣਾਈ ਸੀ, ਸਹੁੰ ਖਾ ਕੇ ਸਰਕਾਰ ਬਣਾਈ ਸੀ, ਪਰ ਲੋਕਾਂ ਨੇ 17 ਤੋਂ ਬਾਅਦ 22 ਵਿੱਚ ਉਹਨਾਂ ਦੇ ਉੱਪਰ ਵਿਸ਼ਵਾਸ ਨਹੀਂ ਕੀਤਾ। ਇਸੇ ਤਰ੍ਹਾਂ ਹੁਣ ਲੋਕ ਆਪ ਦੇ ਵੀ ਵਿਸ਼ਵਾਸ ਨਹੀਂ ਕਰਨਗੇ ਔਰ ਲੋਕ ਨਵੀਂ ਪਾਰਟੀ ਨੂੰ ਪੰਜਾਬ ਵਿੱਚ ਦੁਬਾਰਾ ਸਾਥ ਦੇ ਸਕਦੇ ਨੇ, ਨਵੀਂ ਪਾਰਟੀ ਨੂੰ ਲਿਆ ਸਕਦੇ ਨੇ, ਜੋ ਕਿ ਲੋਕਾਂ ਦੇ ਵੱਲੋਂ ਪਿੰਡਾਂ ਦੇ ਵਿੱਚ ਇਹੀ ਜਿਹੜੇ ਕਿ ਆਵਾਜ਼ ਆ ਰਹੀ ਹੈ ਕਿ ਹੁਣ ਨਵੀਂ ਪਾਰਟੀ ਨੂੰ ਮੌਕਾ ਦਿੱਤਾ ਜਾਵੇ ਜਾਂ ਕਾਂਗਰਸ ਪਾਰਟੀ ਨੂੰ ਦੁਬਾਰਾ ਲਿਆਂਦਾ ਜਾਵੇ। ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ, ਲੇਕਿਨ ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਕਮੈਂਟ ਕਰਕੇ ਦੱਸਣਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਲੋਕ ਖਿਲਾਫ ਹੋ ਗਏ ਨੇ, ਲੋਕਾਂ ਦੇ ਵੱਲੋਂ ਰੈਲੀ ਵਿੱਚ ਕਿਉਂ ਨਹੀਂ ਜਾਇਆ ਜਾ ਰਿਹਾ, ਲੋਕ ਮੁੱਖ ਮੰਤਰੀ ਭਗਵੰਤ ਮਾਨ ਦੇ ਉਹ ਚੁਟਕਲੇ ਸੁਣਨ ਵਾਸਤੇ ਹੁਣ ਕਿਉਂ ਨਹੀਂ ਜਾ ਰਹੇ। ਲੋਕ ਮੁੱਖ ਮੰਤਰੀ ਭਗਵੰਤ ਮਾਨ ਦੀ ਜਦੋਂ ਇੱਕ ਝਲਕ ਦੇਖਣ ਵਾਸਤੇ ਸੜਕਾਂ ਦੇ ਉੱਪਰ ਵੱਡਾ ਇਕੱਠ ਹੋ ਜਾਂਦਾ ਸੀ, ਪਰ ਹੁਣ ਉਹ ਲੋਕ ਪਿੱਛੇ ਹਟ ਗਏ ਨੇ। ਮੁੱਖ ਮੰਤਰੀ ਭਗਵੰਤ ਮਾਨ ਦੇ ਉਹ ਚੁਟਕਲੇ, ਉਹ ਜਿਹੜੇ ਉਹਨਾਂ ਦੇ ਕਿੱਕਲੀਆਂ, ਉਹਨਾਂ ਦੇ ਉਹ ਸਭ ਲੋਕਾਂ ਨੇ ਵਿਸਾਰ ਦਿੱਤੇ ਨੇ। ਲੋਕਾਂ ਦੇ ਵੱਲੋਂ ਰੈਲੀਆਂ ਦੇ ਵਿੱਚ ਜਾਣਾ ਬੰਦ ਕਰ ਦਿੱਤਾ ਗਿਆ।